ਹਾਂਜੀ ਪਿਆਰਿਓ, ਦੇਹਰਾਦੂਨ ਜਾ ਰਹੇ ਹਾਂ, ਉੱਥੇ ਚਿੜੀਆ ਘਰ ਦੇਖਾਂਗੇ, ਹੋਰ ਇੰਜੋਏ ਕਰਾਂਗੇ, ਵਾਹਿਗੁਰੂ ਦਾ ਜਸ ਕਰਾਂਗੇ, ਗੁਣ ਗਾਵਾਂਗੇ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਇਸ ਵਕਤ ਅਸੀਂ ਜਾ ਰਹੇ ਹਾਂਗੇ ਦੇਹਰਾਦੂਨ ਨੂੰ ਤੇ ਸਹਾਰਨਪੁਰ ਨਜ਼ਦੀਕ ਪਹੁੰਚਣ ਵਾਲੇ ਆਂਗੇ ਤੇ ਗੱਡੀ ਵਾਜਾਂ ਮਾਰਦੀ ਜਾਂਦੀ ਹੈ, ਭਾਈ ਉਤਰਿਆ ਸਹਾਰਨਪੁਰ ਵਾਲੇ ਆ ਜਾਓ, ਸਹਾਰਨਪੁਰ ਵਾਲੇ ਆ ਜਾਓ, ਕਹਿੰਦੀ ਜਾਂਦੀ ਹੈਗੀ। ਤੇ ਅਸੀਂ ਥੋੜ੍ਹੇ ਸਮੇਂ ਬਾਅਦ ਉਤਰਾਂਗੇ। ਠੀਕ ਆ ਵਾਹਿਗੁਰੂ ਜੀ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਉਸਤਤ ਕਰੇ ਅਨੇਕ ਜਨ ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧ ਅਨਿਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭਰਮੇ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰੀ, ਕਈ ਕੋਟ ਕਵ ਕਾ ਵਿਚਾਰੀ, ਕਈ ਕੋਟ ਨਵਤਨ ਨਾਮ ਧਿਆਵਹਿ, ਨਾਨਕ ਕਰਤੇ ਕਾ ਅੰਤ ਨ ਪਾਵਹਿ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭੇਗਾ ਤਿਮ ਨਿਕੋਰ, ਕਈ ਕੋਟ ਪਰਦਰਬ ਕੋ।
ਸੰਪਤ ਰਥ ਧਨ ਰਾਜ ਸਿਉ, ਅਤਿ ਨੇਹੁ ਲਗਾਇਓ। ਸੰਪਤ ਰਥ ਧਨ ਰਾਜ ਸਿਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਵਾਹਿਗੁਰੂ ਜੀ ਅਸੀਂ ਦੇਹਰਾਦੂਨ ਚਿੜੀਆ ਘਰ ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਦੇਖੋ ਜਾਨਵਰ, ਸ਼ੇਰ, ਗੈਂਡੇ ਵਗੈਰਾ, ਬਾਂਦਰ, ਮੌਂਕੀ ਬੈਠੇ ਨੇ ਤੇ ਆਨੰਦ ਮਾਣ ਰਹੇ ਹੈਗੇ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਬਿਨ ਹਰ ਜਾਪਤ ਹੈ ਨਹੀਂ ਹੋਰ। ਸੋ ਬੜਾ ਇੰਜੋਏ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਇਹ ਚੀਤੇ ਦਾ ਬੱਚਾ ਗਾ ਤੇ ਉਹਦਾ ਕਮਰਾ ਗਾ ਤੇ ਕਮਰੇ 'ਚ ਨਾ ਜਾਈਂ ਬਈ, ਅੱਛਾ, ਅਸੀਂ ਦੇਖਣ ਵਾਸਤੇ ਆਏ ਤੈਨੂੰ। ਤੇ ਇੰਜੋਏ ਕਰਦੇ ਹਾਂ ਤੇ ਚਿੜੀਆ ਘਰ ਦਾ ਬੜਾ ਸੋਹਣਾ ਲੱਗ ਰਿਹਾ ਸਾਨੂੰ। ਤੇ ਬਹੁਤ ਸੋਹਣਾ ਜੀ ਚਿੜੀਆ ਘਰ, ਹਿਰਨ ਤੇ ਹੋਰ ਪੰਛੀ, ਬਹੁਤ ਜਾਨਵਰ ਮਿਲ ਰਹੇ ਨੇਗੇ। ਤੇ ਭਾਈ ਸਾਹਿਬ, ਭਾਈ ਗੁਰਮੀਤ ਸਿੰਘ ਜੀ, ਅਸੀਂ, ਹਾਂ, ਕੋਟਕਪੂਰਾ। ਹਾਂਜੀ। ਇਹ Bhai Balwinder Singh ਜੀ ਨਿਹਾਲੂਵਾਲ।
ਹਾਂਜੀ, ਹਾਂਜੀ।
ਤੇ ਅਸੀਂ ਆਨੰਦ ਮਾਣ ਰਹੇ ਹਾਂ ਵਾਹਿਗੁਰੂ ਜੀ।
ਬਿਲਕੁਲ ਜੀ, ਬਿਲਕੁਲ।
ਮੌਸਮ ਬੜਾ ਸੁਹਾਵਣਾ ਹੈ, ਦੇਖੋ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਸੀਂ ਚਿੜੀਆ ਘਰ ਦੇਹਰਾਦੂਨ ਦਾ ਇੰਜੋਏ ਕਰ ਰਹੇ ਹਾਂਗੇ ਤੇ ਬੜਾ ਆਨੰਦ ਮਾਣ ਰਹੇ ਹਾਂ ਤੇ ਗੁਰੂ ਦੀਆਂ ਵੀ ਗੱਲਾਂ ਆਪਾਂ ਕਰ ਲਈਏ ਰਲ ਮਿਲ ਕੇ ਤੇ ਸ਼ੁਕਰਾਨਾ ਕਰੀਏ ਵਾਹਿਗੁਰੂ ਜੀ ਦਾ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਬਿਨ ਹਰ ਜਾਪਤ ਹੈ ਨਹੀਂ ਹੋਰ। ਬਿਨ ਹਰ ਜਾਪਤ ਹੈ ਨਹੀਂ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰਮੁਖ ਪਿਆਰਿਓ, ਇਹ ਮਗਰਮੱਛ, ਅਸੀਂ ਦੇਹਰਾਦੂਨ ਦੇ ਚਿੜੀਆ ਘਰ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਇਹ ਉਹ ਜਿਉਂਦੇ ਦੇਖੋ ਧੁੱਪ ਸੇਕ ਰਹੇ ਨੇ। ਉਹ ਦੇਖੋ ਉੱਤੇ ਆਹ ਬੈਠੇ ਨੇ। ਕਿੱਥੇ ਲੁੱਕ ਕੇ ਬੈਠੋਗੇ ਤੁਸੀਂ? ਅਸੀਂ ਲੱਭ ਲਾਂਗੇ ਤੁਹਾਨੂੰ। ਤੇ ਹਾਂ, ਤੇ ਅਸੀਂ ਇੰਜੋਏ ਕਰ ਰਹੇ ਹਾਂ। ਬਿਨ ਹਰ ਜਾਪਤ ਹੈ ਨਹੀਂ ਹੋਰ, ਜੋ ਬੋਲਤ ਹੈ। ਵਾਹਿਗੁਰੂ ਜੀ, ਇਸ ਵਕਤ ਅਸੀਂ ਦੇਹਰਾਦੂਨ ਚਿੜੀਆ ਘਰ ਦੇ ਵਿੱਚ ਪਹੁੰਚੇ ਹੋਏ ਹਾਂ। ਬਰਮੀ ਅਜਗਰ, ਇਹ ਦੇਖੋ ਫੋਟੋ, ਤੇ ਉਹ ਜਿਉਂਦਾ। ਇਹ ਆਪਾਂ ਨਜ਼ਦੀਕ ਕਰਕੇ ਦੇਖ ਲਈਏ। ਇਹ ਜਿਉਂਦਾ ਸੱਪ ਹੈ ਜੋ ਕਿ ਚਿੜੀਆ ਘਰ ਦੇ ਵਿੱਚ ਹੈ। ਸੋ ਆਪਾਂ ਗੁਰੂ ਦੇ ਗੁਣ ਵੀ ਗਾਉਂਦੇ ਹਾਂ ਭਾਈ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰ ਕਾਲੇ ਦੇਹ ਸੰਜਰੀਆ। ਇਹ ਦੇਖੋ, ਇਹ ਸਾਰੇ ਸੱਪ ਨੇ। ਨਹੀਂ ਤਾਂ ਫਿਰ ਸੱਪ ਸੂਰ ਭੂਤ ਹੋਣਗੇ, ਜਿਹੜੇ ਨਾਮ ਨਾ ਗੁਰਾਂ ਦਾ ਜਪਦੇ, ਸੱਪ ਸੂਰ ਭੂਤ ਹੋਣਗੇ। ਇਹ ਦੇਖੋ ਲੋ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਹਿੰਦੇ ਉੱਡਣੇ ਸੱਪ, ਆਪਾਂ ਉੱਡਣੇ ਸੱਪ ਸੁਣੇ ਆਗੇ। ਆਹ ਦੇਖੋ, ਇਹ ਉੱਡਣਾ ਸੱਪ ਆ, ਇਹ ਹਰਾ ਜਿਹਾ, ਹਰਾ ਜਿਹਾ ਇਹ। ਇਹ ਦਰਖਤ ਜਾਂ ਉੱਤੇ ਬੈਠਾ ਗਾ ਬ੍ਰਿਛ ਦੇ। ਇਹ ਆਹ ਦੇਖੋ।
ਇਹ ਬ੍ਰਿਛ ਤੇ ਹੀ ਰਹਿੰਦਾ ਜੀ।
ਹਾਂ, ਇਹ ਕਹਿੰਦੇ ਜਾਨਵਰਾਂ ਦੇ ਉੱਤੇ ਹੀ ਰਹਿੰਦਾ ਇਹ, ਇਹੋ ਜਿਹੇ।
ਹਾਂਜੀ।
ਹਾਂ, ਜੋ ਸੱਪ ਹੈ। ਸੋ ਇਹ ਸਾਰਾ ਜੋ ਦੇਖ ਰਹੇ ਆ, ਇਹ ਸੱਪ ਦਾ ਹੀ ਇਲਾਕਾ ਗਾ ਇਹ। ਤਰ੍ਹਾਂ ਤਰ੍ਹਾਂ ਦੇ ਸੱਪ ਨੇ ਇਹ ਇੱਥੇ। ਸਾਰੇ ਸੱਪ ਹੀ ਮਿਲਣਗੇ ਇੱਥੇ ਇਲਾਕੇ ਦੇ ਵਿੱਚ।
ਤੇ ਕਾਲਾ ਨਾਗ ਜਿਹੜਾ ਆਪਣੇ ਪੰਜਾਬ 'ਚ ਹੁੰਦਾ, ਉਹ ਵੀ ਹੈ ਜੀ।
ਹਾਂ, ਕਾਲਾ ਨਾਗ, ਅਜਗਰ, ਹੋਰ ਚਿੱਟੇ ਮਿੱਟੇ।
ਅਜਗਰ ਸਾਰੇ,
ਹਾਂ, ਮਿੱਟੀ ਖਾਣੇ, ਮਿੱਟੀ ਖਾਣੇ, ਚੂਹੇ ਖਾਣੇ, ਇਹ ਸਾਰੇ ਇੱਥੇ ਮਿਲਣਗੇ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਬਾਰਾਂਸਿੰਗਾ ਤੇ ਗਾਲੀ ਕਰ ਰਿਹਾ ਹੈਗਾ ਤੇ ਇੰਜੋਏ ਕਰ ਰਿਹਾ ਹੈਗਾ ਸਾਨੂੰ ਵੀ, ਅਸੀਂ ਵੀ ਦੇਖ ਰਹੇ। ਇੱਕ ਉਹ ਅੱਗੇ ਅੱਗੇ ਉਹ ਬੱਚੇ ਬੈਠੇ ਨੇ ਛੋਟੇ ਛੋਟੇ, ਧੁੱਪ ਵੀ ਸੇਕਦੇ ਨੇ ਇਹ। ਤੇ ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਕੰਨ ਹਰ ਕੀ ਕੋਰ।
ਇਹ ਦੇਖੋ ਜੀ, ਇਹ ਕੀ ਨਾਮ ਇਹਦਾ? ਇਹਦਾ ਨਾਮ ਕੀ ਹੈ? ਇੱਧਰ ਨੂੰ ਮੂੰਹ ਕਰ।
बस भाई, इतनी फोटो खिंचवाता हूँ कि मैं जल्दी आ।
चला गया अंदर अभी।
ਇਹ ਦੇਖੋ ਜੀ, ਇਹ ਚੀਤਾ ਡੱਬ ਖੜੱਬਾ ਕਿੰਨੀਆਂ ਕੌਡੀਆਂ ਵਾਲਾ ਤੇ ਕਿੰਨਾ ਸੋਹਣਾ ਲੱਗ ਰਿਹਾ। ਦੇਖੋ, ਹਾਂ ਬਈ, ਇਹਨੇ ਕਮਰੇ 'ਚ ਨਾ ਜਾਈਂ, ਅਸੀਂ ਤੈਨੂੰ ਦੇਖਣ ਵਾਸਤੇ ਆਏ ਹਾਂ। ਦੇਖੋ, ਅਸੀਂ ਇੰਜੋਏ ਕਰ ਰਹੇ ਹਾਂ ਵਾਹਿਗੁਰੂ ਜੀ ਚਿੜੀਆ ਘਰ ਦਾ, ਦੇਹਰਾਦੂਨ ਦਾ, ਤੇ ਬੜਾ ਸੋਹਣਾ ਲੱਗ ਰਿਹਾ। ਹਾਂ, ਘੂਰ ਘੂਰ ਕੇ ਆ ਗਿਆ, ਆ ਗਿਆ, ਸ਼ਾਬਾਸ਼। ਵਾਹ ਬਈ ਵਾਹ, ਮੰਨਦਾ ਵੀ ਤੁਹਾਡੀ ਗੱਲ ਇਹ। ਸ਼ਾਬਾਸ਼। ਅਭੀ ਇਹ ਚੀਤੇ ਕਾ ਬੱਚਾ ਹੈ ਵਾਹਿਗੁਰੂ। ਇਹ ਦੇਖੋ, ਇਹ ਸਾਡੇ ਕੋਲੇ ਆ ਗਿਆ ਗਾ ਬਿਲਕੁਲ। ਤੇ ਬੜਾ ਸੋਹਣਾ ਲੱਗ ਰਿਹਾ ਹੈਗਾ ਸਾਨੂੰ। ਇਹ ਦੇਖੋ ਵਾਹਿਗੁਰੂ ਜੀ, ਇਹ ਬਰਾਊਨ ਆਊਲ, ਬਰਾਊਨ ਉੱਲੂ, ਇਹ ਉੱਡੇ ਫਿਰਦੇ ਹੁੰਦੇ ਨੇਗੇ, ਫੋਟੋ ਬਣਾਈ ਹੋਈ। ਤੇ ਇਹ ਆਪਾਂ ਦੇਖਦੇ ਆਂਗੇ ਜੋ ਰੱਬ ਜੀ ਦਾ ਬਣਾਇਆ ਹੋਇਆ ਹੈਗਾ। ਤੇ ਇਹ ਬੈਠਾ ਗਾ, ਵਿਚਾਰੇ ਨੂੰ ਠੰਡ ਲੱਗਦੀ ਲੱਗਦੀ ਹੈ। ਤੇ ਸੋ ਇੰਜੋਏ ਹੋ ਰਿਹਾ ਹੈਗਾ। ਉਹ ਅੱਗੇ ਵੀ ਉੱਲੂਆਂ ਦੇ ਘਰ ਨੇ ਆ ਸਾਰੇ, ਆਹ ਸਾਰੇ ਘਰ ਉੱਲੂਆਂ ਦੇ ਘਰ ਨੇਗੇ। ਆਹ ਵੀ ਉੱਲੂ ਆ, ਆਹ ਵੀ ਉੱਲੂ ਆ। ਇਹ ਕੋਈ ਸਪੋਟਡ ਉੱਲੂ, ਇਹ ਦੇਸੀ ਉੱਲੂ ਆ ਇਹ ਆਪਣੇ ਪਿੰਡਾਂ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ, ਦੀਨਾਨਾਥ ਸੁਣੋ ਅਰਦਾਸ। ਕਰ ਗਹਿ ਲੇਹੋ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਕਰ ਗਹਿ ਲੇਹੋ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਦੀਨਾਨਾਥ ਸੁਣੋ ਅਰਦਾਸ।
ਹਰ ਜਾਪਤ ਹੈ ਨਹੀਂ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ੁਤਰਮੁਰਗ ਤੇ ਉਹ ਜਿਉਂਦਾ ਮੁਰਗ। ਇਹ ਚਿੱਤਰ, ਇਹ ਫੋਟੋ, ਇਹ ਜਿਉਂਦਾ ਮੁਰਗ। ਤੇ ਆਪਾਂ ਹੁਣ ਵਾਹਿਗੁਰੂ ਜੀ ਦੇ ਗੁਣ ਗਾਈਏ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਬਿਨ ਹਰ ਜਾਪਤ ਹੈ ਨਹੀਂ ਹੋਰ, ਬਿਨ ਹਰ ਜਾਪਤ ਹੈ ਨਹੀਂ। ਦੂਰ ਦੂਰ ਕਾਹਤੋਂ ਤੁਰੇ ਫਿਰਦੇ ਤੁਸੀਂ? ਬਿਨ ਹਰ ਜਾਪਤ ਹੈ ਨਹੀਂ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਰਿਹਾ ਪਹਾੜਾਂ ਤੋਂ ਪਾਣੀ, ਪਹਾੜਾਂ ਤੋਂ ਪਾਣੀ ਆ ਰਿਹਾ ਹੈਗਾ ਤੇ ਲੋਕ ਮਜ਼ੇ ਲੈ ਰਹੇ ਆ, ਨਹਾ ਰਹੇ ਹੈ ਤੇ ਉਧਰ ਵੀ ਨਹਾ ਰਹੇ ਹੈ। ਦੇਖੋ क्या बात है, कितना अच्छा लग रहा है, ਬਹੁਤ ਅੱਛਾ ਲੱਗ ਰਿਹਾ ਹੈ। ਇਹ ਦੇਖੋ, ਪਾਈਪਾਂ ਦੇ ਨਾਲ ਆਪਾਂ ਨਹਾ ਰਹੇ ਵਿੱਚ ਕਿੰਨੇ ਅੱਛੇ ਲੱਗ ਰਹੇ ਹੈ। ਐ ਵਾਹਿਗੁਰੂ ਖੁਸ਼ ਹੈ, ਬਾਗੋ ਬਾਗ ਹੈ ਵਾਹਿਗੁਰੂ। ਆਤਮਾ ਖੁਸ਼, ਪਰਮਾਤਮਾ ਖੁਸ਼, क्या बाਤ ਹੈ।
ਆਹ ਵੀ ਤੁਸੀਂ ਸਾਂਭ ਕੇ ਰੱਖਿਓ।
ਆਤਮਾ ਖੁਸ਼ ਤੇ ਪਰਮਾਤਮਾ ਖੁਸ਼। ਹਾਂ, ਓਕੇ, ਠੀਕ ਹੈ ਵਾਹਿਗੁਰੂ, thank you. ਤੇ ਕਿਆ ਸੋਹਣਾ ਲੱਗ ਰਿਹਾ ਹੈ ਦੇਖੋ। ਇਧਰ ਵਾਹਿਗੁਰੂ ਜੀ ਵੀ ਖੁਸ਼ ਆ, ਉੱਤੋਂ ਉੱਤੋਂ ਬੱਦਲ ਵੀ ਵਗ ਰਹੇ ਨੇ ਤੇ ਥੱਲੇ ਵੀ ਮਜ਼ੇ ਲੈ ਰਹੇ ਨੇ ਲੋਕ। ਇਹ ਸਾਥੀ ਆਪਣੇ ਦੇਖ ਰਹੇ ਹੈ ਤੇ ਇੱਧਰ ਹੈ ਉਧਰ। ਤੇ ਕੈਸੇ ਚਸ਼ਮੇ। ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ, ਠੀਕ। ਵਾਹਿਗੁਰੂ ਜੀ।